ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਸੀਮਾ ਗਰਗ ਨੇ ਪੂਰੇ ਪੰਜਾਬ 'ਚ L L M entrance test 'ਚ ਹਾਸਲ ਕੀਤਾ ਪੰਜਵਾਂ ਸਥਾਨ। ਪਿੰਡ ਘੁੰਮਣ ਕਲਾਂ ਦੀ ਰਹਿਣ ਵਾਲੀ ਸੀਮਾ ਗਰਗ ਨੇ ਆਪਣੀ ਮਿਹਨਤ ਅਤੇ ਦ੍ਰਿੜ ਨਿਰਣੈ ਨਾਲ ਪੂਰੇ ਪੰਜਾਬ 'ਚ L L M entrance test 'ਚ ਪੰਜਵਾਂ ਸਥਾਨ ਹਾਸਲ ਕਰਕੇ ਆਪਣੇ ਪਿੰਡ ਅਤੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ। ਸੀਮਾ ਪਹਿਲੀ ਕਲਾਸ ਤੋਂ ਐਲ ਐਲ ਬੀ ਤੱਕ ਹਰ ਕਲਾਸ 'ਚ ਪਹਿਲੇ ਸਥਾਨ ਹਾਸਲ ਕਰਦੀ ਰਹੀ ਹੈ। ਐਲ ਐਲ ਬੀ ਦੀ ਪੜ੍ਹਾਈ ਮੁਕੰਮਲ ਕਰਨ ਤੋਂ ਬਾਅਦ ਉਸਨੇ ਪੰਜਾਬ ਦੀਆਂ ਸਭ ਯੂਨੀਵਰਸਿਟੀਆਂ ਵਿੱਚ ਹੋਈ ਸਾਂਝੀ ਐਂਟਰੈਂਸ ਟੈਸਟ 'ਚ ਹਿੱਸਾ ਲਿਆ, ਜਿਸ ਦਾ ਨਤੀਜਾ ਉੱਨੀ ਜੁਲਾਈ ਨੂੰ ਆਇਆ। ਨਤੀਜੇ ਦੀ ਖਬਰ ਮਿਲਦਿਆਂ ਹੀ ਪਰਿਵਾਰ 'ਚ ਖੁਸ਼ੀ ਦੀ ਲਹਿਰ ਦੌੜ ਗਈ। ਹਾਲਾਂਕਿ ਪਰਿਵਾਰ ਕੋਲ ਕਾਇਮ ਆਮਦਨ ਦਾ ਕੋਈ ਵਿਸ਼ੇਸ਼ ਸਰੋਤ ਨਹੀਂ ਹੈ, ਪਰ ਫਿਰ ਵੀ ਸੀਮਾ ਨੇ ਆਪਣੀ ਪੜ੍ਹਾਈ ਲਈ ਦਿਲਚਸਪੀ ਕਾਇਮ ਰੱਖੀ ਹੋਈ ਹੈ। ਉਸਨੇ ਹੁਣ ਰਾਜਸਥਾਨ ਨਿਆਂ ਸੇਵਾ 'ਚ ਆਪਣੇ ਭਵਿੱਖ ਨੂੰ ਦੇਖਦੇ ਹੋਏ ਅਰਜ਼ੀ ਦਿੱਤੀ ਹੈ ਅਤੇ ਐਲ ਐਲ ਐਮ ਦੇ ਨਾਲ-ਨਾਲ ਨਿਆਂਇਕ ਪੇਪਰਾਂ ਦੀ ਵੀ ਤਿਆਰੀ ਕਰ ਰਹੀ ਹੈ। ਜਦੋਂ ਉਸਦੇ ਪਿਤਾ ਰਕੇਸ਼ ਕੁਮਾਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਆਪਣੀ ਧੀ ਨਾਲ ਬਹੁਤ ਪਿਆਰ ਕਰਦੇ ਹਨ ਅਤੇ ਚਾਹੁੰਦੇ ਹਨ ਕਿ ਉਹ ਜੱਜ ਬਣ ਕੇ ਪਰਿਵਾਰ ਅਤੇ ਪਿੰਡ ਦਾ ਨਾਮ ਰੋਸ਼ਨ ਕਰੇ। ਉਹਨਾਂ ਨੇ ਪੰਜਾਬ ਸਰਕਾਰ ਕੋਲ ਆਰਥਿਕ ਮਦਦ ਦੀ ਅਰਜ਼ੀ ਦਿੱਤੀ ਹੈ ਅਤੇ ਮੰਗ ਕੀਤੀ ਹੈ ਕਿ ਸੀਮਾ ਨੂੰ ਪੰਦਰਾਂ ਅਗਸਤ ਦੇ ਮੌਕੇ ਤੇ ਸਟੇਟ ਅਵਾਰਡ ਦਿੱਤਾ ਜਾਵੇ। ਸੰਤ ਫਤਿਹ ਸਿੰਘ ਕਨਵੈਂਟ ਸਕੂਲ ਮੌੜ ਮੰਡੀ ਦੇ ਐਮਡੀ ਡਾਕਟਰ ਸਵਰਨ ਪ੍ਰਕਾਸ਼ ਨੇ ਵੀ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੀਮਾ ਨੂੰ ਆਰਥਿਕ ਮਦਦ ਕੀਤੀ ਜਾਵੇ ਅਤੇ ਪੰਦਰਾਂ ਅਗਸਤ ਨੂੰ ਸਨਮਾਨਿਤ ਕੀਤਾ ਜਾਵੇ।
ਸਰ, ਮੇਰਾ ਨਾਮ ਸੀਮਾ ਗਰਗ ਹੈ। ਸਰ, ਮੈਂ ਘੁੰਮਣ ਕਲਾਂ ਦੀ ਰਹਿਣ ਵਾਲੀ ਹਾਂ ਅਤੇ ਸਰ, ਮੇਰੇ ਪਾਪਾ ਕੰਟੀਨ ਕਰਦੇ ਨੇ ਗਵਰਮੈਂਟ ਸਕੂਲ ਦੇ ਵਿੱਚ ਅਤੇ ਸਰ, ਮੈਂ ਆਪਣੀ ਸਕੂਲਿੰਗ ਸੰਤ ਫਤਿਹ ਸਿੰਘ ਕਨਵੈਂਟ ਸਕੂਲ ਤੋਂ ਕੰਪਲੀਟ ਕੀਤੀ। ਨਰਸਰੀ ਤੋਂ ਲੈ ਕੇ ਟਿਲ ਪਲੱਸ ਟੂ ਮੈਂ ਸਾਰੀ ਸਕੂਲਿੰਗ ਸੰਤ ਫਤਿਹ ਸਿੰਘ ਕਨਵੈਂਟ ਸਕੂਲ 'ਚੋਂ ਕੰਪਲੀਟ ਕੀਤੀ ਹੈ। ਅਤੇ ਸਰ, ਮੈਨੂੰ ਮਤਲਬ ਸਾਡੇ ਘਰ ਦੀ ਇਕੋਨਮਿਕ ਫਾਈਨੈਂਸ਼ੀਅਲ ਕੰਡੀਸ਼ਨ ਇੰਨੀ ਚੰਗੀ ਨਹੀਂ ਹੈਗੀ, ਤਾਂ ਮੈਨੂੰ ਸ ਸਰ ਨੇ, ਚੇਅਰਮੈਨ ਸਰ ਨੇ ਪੂਰੀ ਸਪੋਰਟ ਪ੍ਰੋਵਾਈਡ ਕੀਤੀ ਹੈ। ਅਤੇ ਸਰ, ਮੈਂ ਪਲੱਸ ਟੂ ਦੇ ਵਿੱਚੋਂ ਨਾਈਨਟੀ ਏਟ ਪਰਸੈਂਟ ਸਕੋਰ ਕੀਤੇ, ਡਿਸਟਿੰਕਸ਼ਨ ਹਾਸਿਲ ਕੀਤਾ ਪੰਜਾਬ 'ਚੋਂ। Then ਇਸ
ਉਸ ਤੋਂ ਬਾਅਦ?
ਇਸ ਤੋਂ ਬਾਅਦ ਸਰ, ਮੈਂ law college law college Baba Farid law college Faridkot ਦੇ ਵਿੱਚ ਐਡਮਿਸ਼ਨ ਲਈ ਅਤੇ ਸਰ, ਉੱਥੇ ਮੈਂ ਆਪਣੀ ਡਿਗਰੀ ਕੰਪਲੀਟ ਕੀਤੀ ਹੈ ਇਸੇ ਈਅਰ ਅਤੇ ਉਹਦੇ 'ਚ ਸਰ, ਮੈਂ ਡਿਸਟਿੰਕਸ਼ਨ ਦੇ ਨਾਲ ਕੰਪਲੀਟ ਕੀਤੀ ਹੈ ਡਿਗਰੀ।
ਹੁਣ ਤੁਹਾਡਾ ਕਾਹਦਾ ਟੈਸਟ ਦੇਣ ਜਾ ਰਹੇ ਹੋ?
ਸਰ, ਇਸ ਤੋਂ ਬਾਅਦ ਮੈਂ ਐਲ ਐਲ ਐਮ ਲਈ ਜੀ ਐਨ ਡੀ ਯੂ 'ਚ ਅਪਲਾਈ ਕੀਤਾ ਅਤੇ ਉਹਦਾ ਐਂਟਰੈਂਸ ਦਿੱਤਾ, ਉਹਦੇ 'ਚ ਮੈਂ ਫਿਫਥ ਰੈਂਕ ਅਚੀਵ ਕੀਤਾ। ਇਸ ਤੋਂ ਬਾਅਦ ਸਰ, ਮੈਂ ਆਰ ਜੇ ਐਸ ਲਈ ਅਪੀਅਰ ਹੋਣਾ ਟਵੰਟੀ ਸੈਵਨ ਜੁਲਾਈ ਨੂੰ ਅਤੇ ਸਰ, ਮੈਨੂੰ ਪੂਰੀ ਮਤਲਬ ਹੋਪ ਹੈ, ਐਂਟੀਸੀਪੇਸ਼ਨ ਹੈ ਕਿ ਮੈਂ ਇਸ ਪੇਪਰ ਨੂੰ ਵੀ ਕਲੀਅਰ ਕਰੂੰਗੀ।
ਜੱਜ ਬਣਨ ਦਾ ਸੁਪਨਾ ਤੁਹਾਡਾ?
ਹਾਂਜੀ ਸਰ, ਮੇਰਾ ਸੁਪਨਾ ਜੱਜ ਬਣਨ ਦਾ ਅਤੇ ਲੋਕਾਂ ਨੂੰ ਜਸਟਿਸ ਪ੍ਰੋਵਾਈਡ ਕਰਨਾ ਜੱਜ ਬਣ ਕੇ। ਅਤੇ ਸਰ, ਇਹਦੇ ਮੇਰੇ ਪੂਰੇ ਸਫ਼ਰ ਦੇ ਵਿੱਚ ਚੇਅਰਮੈਨ ਸਰ ਨੇ ਮੈਨੂੰ ਬਹੁਤ ਹੈਲਪ ਕੀਤੀ ਹੈ। ਜਿਵੇਂ ਸਰ, ਉਹਨਾਂ ਨੇ ਮੈਨੂੰ ਆਰ ਜੇ ਐਸ ਦੇ ਲਈ ਪ੍ਰੀਪੇਅਰ ਕਰਨ ਲਈ ਮਤਲਬ ਹੋਸਟਲ ਪ੍ਰੋਵਾਈਡ ਕੀਤਾ ਤਾਂ ਕਿ ਮੈਂ ਉੱਥੇ ਰਹਿ ਕੇ ਚੰਗੀ ਤਰ੍ਹਾਂ ਪ੍ਰੀਪੇਅਰ ਕਰ ਸਕਾਂ ਐਗਜ਼ਾਮ ਲਈ।
ਮੇਰਾ ਨਾਮ ਡਾਕਟਰ ਸਵਰਨ ਪ੍ਰਕਾਸ਼ ਹੈ। ਮੈਂ ਸੰਤ ਫਤਿਹ ਸਿੰਘ ਕਨਵੈਂਟ ਸਕੂਲ ਦਾ ਚੇਅਰਮੈਨ ਹਾਂ।
ਤੁਹਾਡੇ ਕੋਲੇ ਪਹਿਲੀ ਤੋਂ ਲੈ ਕੇ ਬਾਰ੍ਹਵੀਂ ਤੱਕ ਸੀਮਾ ਗਰਗ ਪੜ੍ਹਦੀ ਸੀ, ਉਹਦੇ ਬਾਰੇ ਸਾਨੂੰ ਚਾਨਣਾ ਪਾਓ।
ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਬੱਚੀ ਘੁੰਮਣ ਕਲਾਂ ਤੋਂ ਹੈ। ਇਹ ਦੋ ਭੈਣਾਂ, ਇੱਕ ਭਰਾ ਸਾਡੇ ਕੋਲੇ ਸਕੂਲ ਦੇ ਵਿੱਚ ਪੜ੍ਹਦੇ ਸੀ, ਸ਼ੁਰੂ ਤੋਂ ਲੈ ਕੇ ਪੜ੍ਹੇ ਹੈ। ਇਹ ਲੜਕੀ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਸਾਡੇ ਕੋਲੇ ਪੜ੍ਹੀ ਹੈ। ਹਰ ਸਾਲ ਇਹ ਲੜਕੀ ਟੌਪਰ ਰਹੀ ਹੈ। ਦਸਵੀਂ 'ਚ ਵੀ ਇਸ ਨੇ ਬੋਰਡ ਦੇ ਵਿੱਚੋਂ ਟੌਪ ਕੀਤਾ, ਬਾਰ੍ਹਵੀਂ ਦੇ ਵਿੱਚ ਇਸ ਨੇ ਪੰਜਾਬ ਦੇ ਵਿੱਚੋਂ ਟੌਪ ਕੀਤਾ। ਤਾਂ ਬੱਚੀ ਬੜੀ ਹੋਣਹਾਰ ਬੱਚੀ ਹੈ।
ਜਿਵੇਂ ਬੱਚੇ ਪੁੱਛਦੇ ਹੁੰਦੇ ਨੇ ਮੈਨੂੰ ਨੰਬਰ ਕਾਹਦੇ ਮਿਲੇ ਨੇ, ਤਾਂ ਇਹ ਬੱਚੀ ਸਾਡੇ ਤੋਂ ਪੁੱਛਿਆ ਕਰਦੀ ਸੀ ਵੀ ਮੈਨੂੰ ਐਂ ਦੱਸੋ ਮੇਰੇ ਨੰਬਰ ਕਾਹਦੇ ਕੱਟੇ ਨੇ। ਤਾਂ ਉੱਥੋਂ ਪਤਾ ਲੱਗਦਾ ਸੀ ਕਿ ਇਹ ਬੱਚੀ ਆਪਣੀ ਜ਼ਿੰਦਗੀ 'ਚ ਕੁਝ ਬਣਨ ਵਾਲੀ ਹੈ। ਤਾਂ ਇਸ ਕਰਕੇ ਮੈਂ ਇਸ ਬੱਚੀ ਨੂੰ ਬੜੀ ਸਪੋਰਟ ਕੀਤੀ। ਹਾਲਾਂਕਿ ਇਹਨਾਂ ਦੇ ਜਿਹੜੇ ਪੇਰੈਂਟਸ ਨੇ ਉਹ ਥੋੜ੍ਹਾ ਜਿਹਾ ਪੂਅਰ ਫੈਮਿਲੀ ਨੂੰ ਬਿਲੋਂਗ ਕਰਦੇ ਨੇ, ਤਾਂ ਈਵਨ ਫੀਸਾਂ ਭਰਨ ਤੋਂ ਅਸਮਰਥ ਸੀ। ਉਸ ਦੇ ਬਾਵਜੂਦ ਵੀ ਮੈਂ ਇਸ ਬੱਚੀ ਨੂੰ ਪੜ੍ਹਾਉਣ ਦਾ ਸੰਕਲਪ ਲਿਆ ਸੀ ਵੀ ਇਸ ਬੱਚੀ ਨੂੰ ਆਪਾਂ ਪੜ੍ਹਾਵਾਂਗੇ, ਜਿਵੇਂ ਮਰਜ਼ੀ ਪੜ੍ਹਾਈਏ, ਕਿਉਂਕਿ ਬੱਚੀ ਕੁਛ ਬਣਨ ਵਾਲੀ ਹੈ। ਤਾਂ ਲਾਸਟ ਫਾਈਵ ਈਅਰ ਦੀ ਮੈਂ ਇਸ ਬੱਚੇ ਨੂੰ ਫੀਸ ਵੀ ਮਾਫ ਕੀਤੀ ਸੀ। ਟੋਟਲ ਫੀਸ ਸਕੂਲ ਵੱਲੋਂ, ਅਸੀਂ ਸੰਸਥਾ ਵੱਲੋਂ ਮਾਫ ਕਰਤੀ ਸੀ। ਤਾਂ ਬੱਚੀ ਨੇ ਆਪਣੇ ਮਾਂ-ਬਾਪ ਦਾ ਨਾਂ ਵੀ ਰੋਸ਼ਨ ਕੀਤਾ ਅਤੇ ਸਕੂਲ ਦਾ ਨਾਂ ਵੀ ਰੋਸ਼ਨ ਕੀਤਾ। ਔਰ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇੱਕ ਹੋਰ ਹੈ, ਮੈਂ ਇਸ ਲੜਕੀ ਦੀ ਹਮੇਸ਼ਾ ਸਾਰੇ ਬੱਚਿਆਂ ਨੂੰ ਐਗਜ਼ਾਮਪਲ ਦਿੰਦਾ। ਵੱਡੀ ਐਗਜ਼ਾਮਪਲ ਇਸ ਦੀ ਇਹ ਹੈ ਕਿ ਇਹ ਬੱਚੀ ਬਿਨਾਂ ਟਿਊਸ਼ਨ ਦੇ ਪੜ੍ਹੀ ਹੈ, ਕਿਉਂਕਿ ਮਾਂ-ਬਾਪ ਕੋਲ ਪੈਸੇ ਭਰਨ ਦੇ ਲਈ ਕੋਈ ਪੈਸੇ ਵੀ ਨਹੀਂ ਹੁੰਦੇ ਸੀ ਅਤੇ ਪੂਅਰ ਫੈਮਿਲੀ ਨੂੰ ਬਿਲੋਂਗ ਕਰਨ ਕਰਕੇ, ਅਤੇ ਇਸ ਕਰਕੇ ਇਹ ਬੱਚੀ ਸੈਲਫ ਸਟੱਡੀ ਦੇ ਨਾਲ ਹਮੇਸ਼ਾ ਟੋਪਰ ਰਹੀ ਹੈ। ਮੈਂ ਜਦੋਂ ਤੋਂ ਇਹ ਬੱਚੀ ਮੇਰੇ ਕੋਲ ਪੜ੍ਹੀ ਹੈ ਅਤੇ ਹੁਣ ਤੱਕ ਵੀ ਮੈਂ ਇਸ ਬੱਚੀ ਦੀਆਂ ਬਾਕੀ ਬੱਚਿਆਂ ਨੂੰ ਐਗਜ਼ਾਮਪਲਾਂ ਦਿੰਦਾ ਕਿ ਬੱਚੇ ਦੇਖੋ, ਜਿਹਨੇ ਪੜ੍ਹਨਾ ਉਹ ਸਕੂਲ ਦੀ ਪੜ੍ਹਾਈ ਤੋਂ ਹੀ ਬਹੁਤ ਕੁਝ ਬਣ ਸਕਦਾ ਹੈ। ਇਹ ਠੀਕ ਹੈ, ਭਾਵੇਂ ਅੱਜ ਕੋਚਿੰਗ ਸੈਂਟਰ ਬੜੇ ਬੜੇ ਸਭ ਕੁਝ ਚੱਲ ਗਿਆ, ਪਰ ਇਹ ਜੇ ਬੱਚਾ ਖੁਦ ਮਿਹਨਤੀ ਹੈ, ਹੋਣਹਾਰ ਹੈ, ਤਾਂ ਉਹ ਬੱਚਾ ਕੁਛ ਵੀ ਕਰ ਸਕਦਾ ਆਪਣੀ ਮਿਹਨਤ ਦੇ ਨਾਲ। ਜਦੋਂ ਇਸ ਨੇ ਇੱਥੋਂ ਪੰਜਾਬ ਟੌਪ ਕੀਤਾ, ਉਸ ਤੋਂ ਬਾਅਦ ਵੀ ਅਸੀਂ ਇਹਨਾਂ ਨੂੰ ਸਪੋਰਟ ਕੀਤੀ। ਇਸ ਬੱਚੀ ਨੂੰ ਫਿਰ ਬਾਬਾ ਫਰੀਦ ਲਾ ਕਾਲਜ ਦੇ ਵਿੱਚ ਫਰੀਦਕੋਟ ਦਾਖਲਾ ਦਵਾਇਆ ਗਿਆ। ਉਹਨਾਂ ਤੋਂ ਵੀ ਬਾਈ ਰਿਕੁਐਸਟ ਇਹਨਾਂ ਦੀ ਫੀਸ ਮਾਫ ਕਰਾਈ ਗਈ, ਫਿਫਟੀ ਪਰਸੈਂਟ ਫੀਸ ਉਹਨਾਂ ਨੇ ਮਾਫ ਕੀਤੀ। ਬਟ ਉੱਥੇ ਵੀ ਇਸ ਬੱਚੇ ਨੇ ਇੱਕ ਮਾਰਕਾ ਮਾਰਿਆ ਕਿ ਡਿਸਟਿੰਕਸ਼ਨ ਲੈ ਕੇ ਉੱਥੋਂ ਲਾ ਦੇ ਵਿੱਚੋਂ ਇਹ ਪਾਸ ਹੋਈ ਹੈ। ਹੁਣ ਇਹ ਮੇਰੇ ਕੋਲ ਇੱਥੇ ਹੀ ਕੈਂਪਸ ਦੇ ਵਿੱਚ ਹੋਸਟਲ ਦੇ ਵਿੱਚ ਰਹਿ ਕੇ ਪੜ੍ਹ ਰਹੀ ਹੈ, ਕਿਉਂਕਿ ਜੋ ਇਹਨਾਂ ਦਾ ਘਰ ਹੈ ਗੁਰਦੁਆਰਾ ਦੇ ਨਾਲ ਹੈ, ਉੱਥੇ ਪੜ੍ਹਨ ਵਾਲਾ ਮਾਹੌਲ ਨਹੀਂ। ਤਾਂ ਇਹਨਾਂ ਦੇ ਫਾਦਰ ਮੈਨੂੰ ਇੱਕ ਦਿਨ ਮਿਲੇ ਵੀ ਡਾਕਟਰ ਸਾਹਿਬ, ਐਂ ਕਰਕੇ ਸਾਨੂੰ ਹੈਲਪ ਦੀ ਲੋੜ ਹੈ ਵੀ ਬੱਚੀ ਨੂੰ ਅਸੀਂ ਇੱਥੇ ਹੋਸਟਲ 'ਚ ਪੀਸਫੁਲੀ ਪੜ੍ਹਾਉਣਾ ਚਾਹੁੰਦੇ ਹਾਂ। ਤਾਂ ਮੈਂ ਇਹਨਾਂ ਨੂੰ ਇਮੀਡੀਏਟ ਯੈਸ ਕੀਤੀ ਕਿ ਤੁਸੀਂ ਕੋਈ ਗੱਲ ਨਹੀਂ, ਬੱਚੇ ਨੂੰ ਭੇਜੋ, ਮੇਰੇ ਕੋਲ ਇੱਕ ਪਰਸਨਲ ਕੁਆਟਰ ਮੇਰਾ ਫਰੀ ਹੈ। ਮੈਂ ਬੱਚੇ ਨੂੰ ਪੂਰਾ ਫੁੱਲੀ ਏ ਸੀ ਕੁਆਟਰ ਦਿੱਤਾ ਹੋਇਆ ਪੀਸਫੁਲੀ। ਚਾਹ ਪਾਣੀ ਕਿਸੇ ਚੀਜ਼ ਦੀ ਜ਼ਰੂਰਤ ਹੈ ਉਹ ਵੀ ਪ੍ਰੋਵਾਈਡ ਕਰਦੇ ਹਾਂ। ਹਾਲਾਂਕਿ ਇਸ ਦੇ ਮਾਂ ਬਾਪ ਰੋਟੀ ਖਾਣਾ ਘਰ ਤੋਂ ਲਿਆ ਕੇ ਬੱਚੇ ਨੂੰ ਦਿੰਦੇ ਨੇ, ਬਟ ਅਸੀਂ ਆਪਣੀ ਤਰਫੋਂ ਹਰ ਤਰ੍ਹਾਂ ਦੀ ਸਪੋਰਟ ਇਹਨਾਂ ਨੂੰ ਆਫਰ ਕੀਤੀ ਹੋਈ ਹੈ ਵੀ ਕਿਸੇ ਵੀ ਤਰ੍ਹਾਂ ਦੀ ਲੋੜ ਹੈ ਤਾਂ ਇਹ ਬੱਚਾ ਪੜ੍ਹੇ। ਇਹ ਇੱਥੇ ਰਹਿ ਕੇ ਆਪਣੀ ਤਿਆਰੀ ਕਰ ਰਿਹਾ ਪਿਛਲੇ ਕਾਫੀ ਸਮੇਂ ਤੋਂ ਲਾ ਕਰਕੇ ਆਉਣ ਤੋਂ ਬਾਅਦ। ਹੁਣ ਪਿੱਛੇ ਜਿਹੇ ਇਹਨੇ ਹਫ਼ਤਾ ਕੁ ਪਹਿਲਾਂ ਐਲ ਐਲ ਐਮ ਦਾ ਇੱਕ ਐਗਜ਼ਾਮ ਦਿੱਤਾ, ਜਿਸ ਦੇ ਵਿੱਚ ਇਸ ਨੇ ਪੂਰੇ ਮਤਲਬ ਕਿ ਜਿੰਨੇ ਬੱਚੇ ਉਸ 'ਚ ਅਪੀਅਰ ਹੋਏ ਉਸ 'ਚੋਂ ਪੰਜਵਾਂ ਰੈਂਕ ਪ੍ਰਾਪਤ ਕਰਕੇ ਇਹਨੇ ਸਕੂਲ ਅਤੇ ਮਾਂ-ਬਾਪ ਦਾ ਨਾਮ ਉੱਚਾ ਕੀਤਾ। ਹੁਣ ਆਉਣ ਵਾਲੇ ਸਮੇਂ 'ਚ ਸਤਾਈ ਜੁਲਾਈ ਨੂੰ ਹੀ ਇਹ ਬੱਚਾ ਜੁਡੀਸ਼ਰੀ ਦਾ ਐਗਜ਼ਾਮ ਦੇਣ ਜਾ ਰਿਹਾ।
ਰਾਜਸਥਾਨ ਦਾ, ਕਿਉਂਕਿ ਅਦਰ ਸਟੇਟਾਂ ਦੇ ਵਿੱਚ ਇਹ ਹੋ ਚੁੱਕਿਆ ਸੀ ਕਿ ਪ੍ਰੈਕਟਿਸ ਤੋਂ ਬਾਅਦ ਹੀ ਬੱਚਾ ਜੁਡੀਸ਼ਰੀ ਦਾ ਐਗਜ਼ਾਮ ਦੇ ਸਕਦਾ ਹੈ, ਪਰ ਇੱਕ ਰਾਜਸਥਾਨ ਸਟੇਟ ਦੇ ਵਿੱਚ ਬੱਚੇ ਨੇ ਖੁਦ ਹੀ ਅਪਲਾਈ ਕੀਤਾ ਸੀ, ਉੱਥੋਂ ਇਸ ਦਾ ਜਿਹੜਾ ਨੰਬਰ ਆ ਗਿਆ ਕਿ ਇਹ ਐਗਜ਼ਾਮ ਦੇ ਸਕਦਾ ਹੈ ਤੇ ਇਹ ਬੱਚਾ ਸਤਾਈ ਤਰੀਕ ਨੂੰ ਐਗਜ਼ਾਮ ਦੇਣ ਜਾ ਰਿਹਾ। ਸਾਨੂੰ ਪੂਰੀ ਉਮੀਦ ਹੈ ਕਿ ਬੱਚਾ ਅਪ ਜੋ ਇਸ ਨੇ ਸੁਪਨਾ ਲਿੱਤਾ ਸ਼ੁਰੂ ਤੋਂ ਹੀ ਜੱਜ ਬਣਨ ਦਾ, ਇਹ ਜੱਜ ਬਣੇਗੀ ਬੱਚੀ, ਇੱਕ ਸੌ ਇੱਕ ਪਰਸੈਂਟ ਬਣੇਗੀ, ਆਪਣੇ ਮਾਂ-ਬਾਪ ਦਾ ਨਾਂ ਵੀ ਉੱਚਾ ਕਰੇਗੀ, ਸਕੂਲ ਦਾ ਨਾਂ ਵੀ ਉੱਚਾ ਕਰੇਗੀ ਔਰ ਇਸ ਮਾਲਵੇ ਇਲਾਕੇ ਦਾ ਨਾਂ ਵੀ ਉੱਚਾ ਕਰੇਗੀ। ਤਾਂ ਸਾਡੀਆਂ ਬੈਸਟ ਵਿਸ਼ਿਜ਼ ਇਸ ਬੱਚੇ ਦੇ ਨਾਲ ਨੇ ਹਰ ਤਰੀਕੇ ਨਾਲ ਕਿ ਇਹ ਬੱਚਾ ਜੱਜ ਬਣੇ। ਪਰਮਾਤਮਾ ਨੂੰ ਵੀ ਦੁਆ ਕਰਦੇ ਹਾਂ ਕਿ ਇਹੋ ਜਿਹੇ ਬੱਚੇ ਨੂੰ ਇੱਕ ਆਸ਼ੀਰਵਾਦ ਦੇਵੇ ਤਾਂ ਜੋ ਇਹ ਆਪਣੇ ਪਰਿਵਾਰ ਨੂੰ ਵਧੀਆ ਢੰਗ ਨਾਲ ਅੱਗੇ ਲੈ ਕੇ ਜਾ ਸਕੇ।
ਅੱਗੇ ਤੁਸੀਂ ਕੀ ਮੰਗ ਕਰਦੇ ਹੋ ਜੀ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ?
ਸਰ, ਅਸੀਂ ਪੰਜਾਬ ਸਰਕਾਰ ਤੋਂ ਮੰਗ ਇਹ ਕਰਦੇ ਹਾਂ ਕਿ ਦੇਖੋ, ਅਸੀਂ ਚਲੋ ਪ੍ਰਾਈਵੇਟ ਸੰਸਥਾ ਹੋਣ ਦੇ ਨਾਤੇ ਬੱਚੇ ਨੂੰ ਫ੍ਰੀ ਕਰਤਾ, ਕੋਈ ਦਿੱਕਤ ਨਹੀਂ, ਬਟ ਅਗਰ ਗੌਰਮੈਂਟ ਨੂੰ ਇਹੋ ਜਿਹੇ ਬੱਚਿਆਂ ਲਈ ਐਫ ਜ਼ਰੂਰ ਕੁਛ ਨਾ ਕੁਛ ਦੇਣਾ ਚਾਹੀਦਾ।
ਸਟੇਟ ਬਣਾਇਆ?
ਇਹ ਜਨਰਲ ਕੈਟਾਗਰੀ ਇੱਕ ਇਹੋ ਜਿਹਾ ਮਤਲਬ ਕਿ ਸਾਡੇ ਲਈ ਮਾੜਾ ਸ਼ਬਦ ਬਣ ਗਿਆ ਕਿ ਜਨਰਲ ਕੈਟਾਗਰੀ ਨੂੰ ਕਿਤੇ ਵੀ ਸਰ ਕਿਸੇ ਵੀ ਸਰਕਾਰ ਵੱਲੋਂ ਓਬਲਾਈਜ਼ ਹੀ ਨਹੀਂ ਕੀਤਾ ਜਾਂਦਾ। ਹੁਣ ਇਸ ਦੀ ਬਾਬਾ ਫਰੀਦ ਦੇ ਵਿੱਚ ਅਸੀਂ ਐਡਮਿਸ਼ਨ ਕਰਾਈ, ਬੜੀ ਮੁਸ਼ਕਲ ਨਾਲ ਜਿੰਨਾ ਕੁ ਡਿਸਕਾਊਂਟ ਦਵਾਇਆ ਦਵਾਇਆ, ਬਾਕੀ ਸਾਰੇ ਲੋਕਾਂ ਨੇ ਨੇੜੇ ਦੇ ਜਿੰਨੇ ਵੀ ਕੋਈ ਜਾਣ ਪਛਾਣਦੇ ਸੀ, ਸਾਰਿਆਂ ਨੇ ਆਪਣੇ ਵੱਲੋਂ ਇਹਨਾਂ ਨੂੰ ਸਪੋਰਟ ਕਰਕੇ ਸਾਰਿਆਂ ਨੇ ਰਲ ਮਿਲ ਕੇ ਪੜ੍ਹਾਇਆ ਕਿ ਇਹ ਬੱਚੀ ਚਲੋ ਪੜ੍ਹਨ ਵਾਲੀ ਹੈ, ਹੋਣਹਾਰ ਹੈ, ਇਹ ਬੱਚੀ ਜੱਜ ਬਣ ਸਕੇ। ਤਾਂ ਸਰਕਾਰ ਨੂੰ ਹੀ ਚਾਹੀਦਾ ਕਿ ਘੱਟੋ ਘੱਟ ਟੋਪਰ ਬੱਚਿਆਂ ਨੂੰ ਤਾਂ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਪ੍ਰੋਵਾਈਡ ਕਰਨੀ ਚਾਹੀਦੀ ਹੈ ਔਰ ਸਟੇਟ ਅਵਾਰਡ ਦੇਣਾ ਚਾਹੀਦਾ। ਹੁਣ ਬੰਦ ਹੈ ਸਟੇਟ ਵੱਲੋਂ। ਭਗਵੰਤ ਸਿੰਘ ਮਾਨ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਬੱਚੇ ਨੂੰ ਆਪਣੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਕਰਨ। ਬਹੁਤ ਬਹੁਤ ਧੰਨਵਾਦ।